ਜਾਅਲੀ ਆਧਾਰ ਕਾਰਡ ਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਮਾਮਲਾ ਹੈ?
ਅਹ ਇਹਦੀ ਵੀ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ, ਉਸੇ ਤਹਿਤ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ ਇੱਕ ਸੌ ਪੰਜ ਨੰਬਰ।
ਜੀ।
ਇਹਦੇ ਤਹਿਤ ਅਸੀਂ ਤਿੰਨ ਬੰਦੇ ਅਹ, ਪਕੜੇ ਹਨ, ਜਿਹੜੇ ਕਿ ਆਪਣੇ ਡਾਕੂਮੈਂਟਸ ਫੋਰਜ ਕਰਕੇ ਫਾਈਨਾਂਸਰਸ ਤੋਂ ਲੋਨ ਲੈ ਲੈਂਦੇ ਸੀ ਜਾਂ ਕੋਈ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰਾ ਲੈਂਦੇ ਸੀ। ਇਸੇ ਤਹਿਤ ਅਸੀਂ ਤਿੰਨ ਬੰਦੇ ਪਕੜੇ ਜੀ, ਵਿਕਰਮ ਸਿੰਘ, ਸੀਮਾ ਰਾਣੀ ਤੇ ਰਮੇਸ਼। ਇਹਨਾਂ ਤੋਂ ਬਰਾਮਦਗੀ ਵੀ ਹੋ ਗਈ ਹੈ ਸੱਤਰ ਹਜ਼ਾਰ ਦੀ, ਦੋ ਈਸੀਜ਼ ਦੀ। ਇਹ ਅਲੱਗ-ਅਲੱਗ ਫਾਈਨਾਂਸਰਸ ਨੂੰ ਚਕਮਾ ਦੇ ਕੇ, ਬੇਸਿਕਲੀ ਇਹਦਾ ਮੋਡਸ ਆਪਰੈਂਡੀ ਸੀ ਜਿਹੜਾ ਆਨਲਾਈਨ ਸਿਬਿਲ ਸਕੋਰ ਦੇ ਲੈਂਦੇ ਸੀਗੇ। ਜਿਹੜਾ ਵੀ ਕੋਈ ਸਿਬਿਲ ਸਕੋਰ ਅੱਛਾ ਨਿਕਲਦਾ ਸੀ, ਅਸੀਂ ਉਹਦੀ ਫੋਟੋ ਵਗੈਰਾ ਮੋਰਫ ਕਰਕੇ ਜਾਂ ਆਧਾਰ ਕਾਰਡ ਮੋਰਫ ਕਰਕੇ ਆਪਣੀ ਫੋਟੋ ਲਗਾ ਕੇ ਇਹ ਲੋਕਲ ਫਾਈਨਾਂਸਰਸ ਤੋਂ ਲੋਨ ਵਗੈਰਾ ਜਾਂ ਕੋਈ ਆਪਣੀ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰਾਉਂਦੇ ਸੀ। ਹੁਣ ਤੱਕ ਜਿਹੜਾ ਸਾਨੂੰ ਸਾਹਮਣੇ ਆਇਆ, ਇਹ ਤਿੰਨ ਲੱਖ ਦੇ ਕਰੀਬ ਅ, ਇਹਨਾਂ ਨੇ ਠੱਗੀ ਮਾਰੀ ਸੀ। ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈ, ਉਹ 'ਚ ਇਹਨਾਂ ਨੇ ਕੈਸ਼ ਲੋਨ ਵੀ ਲਿੱਤਾ ਤੇ ਇਲੈਕਟ੍ਰੋਨਿਕ ਆਈਟਮਸ ਵਗੈਰਾ ਵੀ ਫਾਈਨਾਂਸ ਕਰਾਈਆਂ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਸਾਰੇ ਆਪਣੇ ਲੋਕਲ ਥਾਣਾ ਸਦਰ ਦੇ ਏਰੀਆ ਦੇ ਰਹਿਣ ਵਾਲੇ ਨੇ, ਅਹ ਵਾਸੀ ਮੋਜਮ ਦੇ ਹੈਗੇ ਨੇ। ਇੱਕ ਆਪਣਾ ਸ- ਅਹ ਜਿਹੜੀ ਲੇਡੀ ਹੈ ਸੀਮਾ ਰਾਣੀ, ਉਹ ਰਾਧਾ ਸਵਾਮੀ ਕਲੋਨੀ ਫਾਜ਼ਿਲਕਾ ਦੇ ਨੇ ਤੇ ਇੱਕ ਰਮੇਸ਼ ਹੈ, ਉਹ ਵੀ ਇੱਥੋਂ ਲੋਕਲ ਫਾਜ਼ਿਲਕਾ ਦਾ। ਤਾਂ ਇਹ ਰਹੀ ਜਿਹੜਾ ਆਪਾਂ ਸੋਸ਼ਲ ਮੀਡੀਆ ਤੇ ਆਪਣਾ ਘੱਟ ਤੋਂ ਘੱਟ ਆਪਣੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰਨ, ਇਹ ਸਭ ਲਈ ਅਪੀਲ ਹੈ ਸਭ ਲਈ। ਇਹ ਕੋਈ ਵੀ ਇਹਦਾ ਵਿਕਟਮ ਹੋ ਸਕਦਾ, ਠੀਕ ਹੈ। ਤੇ ਜਿਹੜਾ ਵੀ ਇਹ ਜਿਹੜਾ ਅਨਆਥੋਰਾਈਜ਼ਡ ਕੋਈ ਮੈਸੇਜ ਤੁਹਾਨੂੰ ਫੋਨ ਤੇ ਆਉਂਦਾ ਹੈ, ਕੋਈ ਵੀ ਕਲੇਮ ਕਰਦਾ ਹੈ ਜਾਂ WhatsApp ਤੇ ਵੀ ਅੱਜਕੱਲ੍ਹ ਆਉਣੇ ਸ਼ੁਰੂ ਹੋ ਗਏ, ਜਿਹੜਾ ਤੁਹਾਡਾ ਕੋਈ ਨਹੀਂ ਹੈ, ਅਨਨੋਨ ਬੰਦਾ ਨਹੀਂ ਹੈ, ਉੱਤੇ ਕੋਈ ਵਿਸ਼ਵਾਸ ਨਾ ਕੀਤਾ ਜਾਏ।